ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਨੂੰ ਘਰ ਦੇ ਵਿੱਚ ਇਹਨਾਂ ਤਿੰਨ ਥਾਵਾਂ ਤੇ ਨਮਕ ਦੇ ਨਾਲ ਤੁਸੀਂ ਇਹ ਉਪਾਅ ਕਰਨਾ ਹੈ ਤੇ ਜਦੋਂ ਤੁਸੀਂ ਇਹ ਉਪਾਅ ਕਰੋਗੇ, ਦੇਖਿਓ ਤੁਹਾਡੀ ਸੁੱਤੀ ਕਿਸਮਤ ਕਿਵੇਂ ਜਾਗਦੀ ਏ ਤੇ ਲਕਸ਼ਮੀ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਘਰ ਤੇ ਹੋਵੇਗੀ, ਲਕਸ਼ਮੀ ਭੱਜੀ ਤੁਹਾਡੇ ਘਰ ਆਵੇਗੀ ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਤਾਂ ਜੋ ਕਿ ਸਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੋਵੇ ਤੇ ਸਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇ। ਇਹ ਸਾਰੀ ਉਪਾਅ ਤੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਘਰ 'ਚ ਇਹਨਾਂ ਤਿੰਨ ਥਾਵਾਂ ਤੇ ਰੱਖ ਦਿਓ ਨਮਕ, ਭੱਜੀ ਆਵੇਗੀ ਲਕਸ਼ਮੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਆਪਾਂ ਅਕਸਰ ਹੀ ਇਹ ਗੱਲ ਕਿਸੇ ਦੇ ਮੂੰਹੋਂ ਜ਼ਰੂਰ ਸੁਣੀ ਹੋਵੇਗੀ ਕਿ ਘਰ ਦੇ ਵਿੱਚ ਇਹ ਤਿੰਨ ਥਾਵਾਂ ਤੇ ਜੇਕਰ ਅਸੀਂ ਨਮਕ ਰੱਖ ਦਿੰਨੇ ਆ, ਘਰ ਦੀਆਂ ਇਹਨਾਂ ਤਿੰਨ ਥਾਵਾਂ ਤੇ ਨਮਕ ਰੱਖ ਦਿਓ ਤਾਂ ਘਰੇ ਬਰਕਤ ਭੱਜੀ ਆਵੇਗੀ, ਭਿਖਾਰੀ ਵੀ ਧਨਵਾਨ ਹੋ ਜਾਂਦਾ ਹੈ ਜਦੋਂ ਇਸ ਉਪਾਅ ਨੂੰ ਕਰਦਾ ਹੈ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਕਿ ਆਖਿਰ ਨਮਕ ਇੰਨੀ ਛੇਤੀ ਕਿਵੇਂ ਕਿਸੇ ਨੂੰ ਅਮੀਰ ਬਣਾ ਸਕਦਾ ਹੈ, ਨਮਕ ਦੇ ਬਾਰੇ ਅਕਸਰ ਇਹ ਗੱਲ ਕਿਸੇ ਦੇ ਮੂੰਹੋਂ ਤੁਸੀਂ ਵੀ ਜ਼ਰੂਰ ਸੁਣੀ ਹੋਵੇਗੀ, ਘਰ ਵਿੱਚ ਇਹ ਤਿੰਨ ਥਾਵਾਂ ਤੇ ਜੇਕਰ ਅਸੀਂ ਨਮਕ ਰੱਖਦੇ ਹਾਂ ਤੇ ਸਾਡੇ ਘਰ ਦੇ ਵਿੱਚ ਬਰਕਤ ਬਣੀ ਰਹਿੰਦੀ ਏ ਤੇ ਭਿਖਾਰੀ ਵੀ ਰਾਜੇ ਬਣ ਜਾਂਦੇ ਨੇ। ਆਖਿਰ ਨਮਕ ਦੇ ਵਿੱਚ ਇੰਨੀ ਛੇਤੀ ਕਿਸੇ ਨੂੰ ਅਮੀਰ ਬਣਾਉਣ ਦੀ ਕਿਵੇਂ ਸ਼ਕਤੀ ਆ ਸਕਦੀ ਹੈ? ਨਮਕ ਇੰਨੀ ਛੇਤੀ ਕਿਸੇ ਨੂੰ ਅਮੀਰ ਕਿਵੇਂ ਬਣਾਉਂਦਾ ਹੈ? ਕਿਵੇਂ ਨਮਕ ਪੁਰਾਣੇ ਸਮਿਆਂ ਤੋਂ ਨਮਕ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਨਰ ਨਮਕ ਸਿਰਫ ਰੋਟੀ ਪਾਣੀ ਨੂੰ ਸਵਾਦ ਹੀ ਨਹੀਂ ਬਣਾਉਂਦਾ, ਸਗੋਂ ਜੇਕਰ ਕਿਸੇ ਨੂੰ ਇਸ ਦੇ ਗੁਣਾਂ ਦੇ, ਇਸ ਦੇ ਫਾਇਦਿਆਂ ਦਾ ਪਤਾ ਲੱਗ ਜਾਵੇ ਤਾਂ ਉਸ ਮਨੁੱਖ ਦੀ ਕਿਸਮਤ ਆਪੇ ਬੁਲੰਦੀਆਂ ਦੇ ਤੱਕ ਪਹੁੰਚ ਜਾਂਦੀ ਹੈ। ਜੇਕਰ ਮਨੁੱਖ ਦੇ ਸਰੀਰ ਦੇ ਵਿੱਚ ਨਮਕ ਦੀ ਕਮੀ ਹੋ ਜਾਵੇ ਤਾਂ ਮਨੁੱਖੀ ਸਰੀਰ ਬਹੁਤ ਛੇਤੀ ਖਰਾਬ ਹੋ ਜਾਂਦਾ ਹੈ। ਕਹਿਣ ਦਾ ਭਾਵ ਇਹੀ ਹੈ ਕਿ ਉਸ ਦੀ ਮੌਤ ਵੀ ਹੋ ਜਾਂਦੀ ਹੈ। ਇੱਥੋਂ ਤੱਕ ਕਿ ਮੰਨਿਆ ਜਾਂਦਾ ਹੈ ਕਿ ਇਹ ਮਨੁੱਖੀ ਜੀਵਨ ਦਾ ਅਹਿਮ ਭਾਗ ਤਾਂ ਹੀ ਇਹ ਸਗੋਂ ਘਰ 'ਚ ਧਨ ਦੀ ਵਰਖਾ ਵੀ ਕਰਦਾ ਹੈ। ਨਮਕ ਕਿਸੇ ਸਕਾਰਾਤਮਕ ਸ਼ਕਤੀ ਤੋਂ ਘੱਟ ਨਹੀਂ ਹੁੰਦਾ। ਇਹੀ ਸਕਾਰਾਤਮਕ ਸ਼ਕਤੀਆਂ ਦਾ ਖਜ਼ਾਨਾ ਹੈ ਤੇ ਆਪਾਂ ਨਕਾਰਾਤਮਕ ਨੂੰ ਰਸੋਈ ਦਾ ਨਕਾਰਾਤਮਕ ਸ਼ਕਤੀਆਂ ਨੂੰ ਰਸੋਈ ਦੇ ਵਿੱਚੋਂ ਬਾਹਰ ਕੱਢਣਾ ਹੈ ਤੇ ਨਮਕ ਨੂੰ ਰਸੋਈ ਦਾ ਰਾਜਾ ਵੀ ਕਹਿ ਸਕਦੇ ਹਾਂ। ਤਾਂ ਜੋ ਪਤਾ ਨਹੀਂ ਆਪਣੇ ਅੰਦਰ ਕਿੰਨੇ ਗੁਪਤ ਖਜ਼ਾਨੇ ਲੁਕੋ ਕੇ ਬੈਠਾ ਏ। ਜੇਕਰ ਕਿਸੇ ਵੀ ਮਨੁੱਖ ਨੂੰ ਇਸ ਖਜ਼ਾਨੇ ਦੇ ਬਾਰੇ ਪਤਾ ਲੱਗ ਜਾਵੇ ਤਾਂ ਉਹ ਭਾਗਾਂ ਦਾ ਧਨੀ ਬਣ ਜਾਂਦਾ ਹੈ। ਤੇ ਨਮਕ ਦੇ ਨਾਲ ਜੁੜੀਆਂ ਕੁਝ ਗੱਲਾਂ ਬੜੀਆਂ ਹੀ ਪ੍ਰਸਿੱਧ ਨੇ ਤੇ ਜੇ ਕੋਈ ਇਸ ਨੂੰ ਕਰਦਾ ਹੈ ਤਾਂ ਲਾਜ਼ਮੀ ਉਹ ਕਰੋੜਪਤੀ ਜ਼ਰੂਰ ਬਣਦਾ ਹੈ। ਇਸ ਦੇ ਨਾਲ ਨਾਲ ਆਪਾਂ ਜੇਕਰ ਗੱਲ ਕਰੀਏ ਤੇ ਆਪਾਂ ਆਪਣੇ ਘਰ ਦੇ ਵਿੱਚ ਵੱਡੇ ਆਪਾਂ ਆਪਣੇ ਘਰ ਦੇ ਵਿੱਚ ਵੱਡੇ ਵਡੇਰਿਆਂ ਦੇ ਮੂੰਹੋਂ ਵੀ ਇਹ ਗੱਲ ਸੁਣੀ ਹੋਵੇਗੀ ਤੇ ਸੁਣਦੇ ਵੀ ਆ ਸਾਰੇ, ਪਰ ਅਮਲ ਕੋਈ ਵੀ ਨਹੀਂ ਕਰਦਾ, ਕੋਈ ਕੋਈ ਹੀ ਕਰਦਾ ਹੈ। ਤੇ ਜੋ ਫਿਰ ਅਮਲ ਕਰਦਾ ਏ ਉਹ ਆਪੇ ਹੀ ਸਾਰਾ ਕੁਝ ਪ੍ਰਾਪਤ ਵੀ ਕਰ ਲੈਂਦਾ। ਇਹ ਤਾਂ ਆਪਾਂ ਸਭ ਮੰਨਦੇ ਹਾਂ ਕਿ ਮਨੋਂ ਕੀਤਾ ਗਿਆ ਕੰਮ ਹਮੇਸ਼ਾ ਰੰਗ ਲਿਆਉਂਦਾ ਏ ਤੇ ਜ਼ਿੰਦਗੀ ਬਦਲ ਦਿੰਦਾ ਹੈ। ਜ਼ਿੰਦਗੀ ਫਿਰ ਆਪੇ ਹੀ ਖੂਬਸੂਰਤ ਹੋ ਜਾਂਦੀ ਏ। ਇਹ ਕੰਮ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਹ ਇਹ ਤੁਹਾਡੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਕਰੇਗਾ। ਸਭ ਤੋਂ ਪਹਿਲਾਂ ਕਹਿੰਦੇ ਆ ਕਿ ਘਰ ਦਾ ਰਾਸ਼ਨ ਪਾਣੀ, ਜਿਵੇਂ ਕਿ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਵਰਤਿਆ ਜਾਣ ਵਾਲਾ ਸਮਾਨ, ਨਮਕ, ਮਿਰਚ, ਤੇਲ, ਚੌਲ, ਦਾਲ ਤੇ ਇਹ ਵੀ ਲੈ ਕੇ ਕਿਸੇ ਗਰੀਬ ਬਜ਼ੁਰਗ ਨੂੰ ਜ਼ਰੂਰ ਦੇ ਕੇ ਆਓ। ਇਸ ਨਾਲ ਤੁਹਾਡੀ ਕਿਸਮਤ ਸੂਰਜ ਦੇ ਵਾਂਗ ਚਮਕੇਗੀ ਤੇ ਜੋ ਵੀ ਨੌਕਰੀ ਜਾਂ ਵਪਾਰ ਕਰਦੇ ਹੋ ਤੇ ਉਸ ਦੇ ਵਿੱਚ ਤੁਹਾਡੀ ਹਮੇਸ਼ਾ ਤਰੱਕੀ ਹੋਵੇਗੀ। ਜੇਕਰ ਤੁਸੀਂ ਇਸ ਤਰ੍ਹਾਂ ਕਿਸੇ ਨੂੰ ਅਲੱਗ ਤੋਂ ਲਿਆ ਕੇ ਨਹੀਂ ਦੇ ਸਕਦੇ ਤਾਂ ਤੁਸੀਂ ਘਰੇ ਰਾਸ਼ਨ ਲੈ ਕੇ ਆਉਣੇ ਹੋ ਤਾਂ ਉਸ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਸਮਾਨ ਕੱਢ ਕੇ ਆਪਣੇ ਕੋਲ ਰੱਖ ਲਿਆ ਕਰੋ ਤੇ ਫਿਰ ਆਪਣੇ ਨੇੜੇ ਤੇੜੇ ਜੇਕਰ ਕੋਈ ਅਜਿਹਾ ਗਰੀਬ ਬਜ਼ੁਰਗ ਤੇ ਬੇਸਹਾਰਾ ਰਹਿੰਦਾ ਹੈ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਤਾਂ ਤੁਸੀਂ ਉਹ ਰਾਸ਼ਨ ਉਸ ਨੂੰ ਦੇ ਦਿਓ। ਜੇਕਰ ਤੁਸੀਂ ਕਿਸੇ ਦੀ ਮਦਦ ਕਰੋਗੇ ਤਾਂ ਪਰਮਾਤਮਾ ਤੁਹਾਡੀ ਮਦਦ ਜ਼ਰੂਰ ਕਰਨਗੇ। ਤੁਹਾਡੀ ਨੌਕਰੀ ਵਪਾਰ ਦੇ ਵਿੱਚ ਤਰੱਕੀ ਹੋਵੇਗੀ, ਉਦਾਸੀ ਤੁਹਾਡੇ ਕੋਲੋਂ ਕੋਹਾਂ ਦੂਰ ਹੋ ਜਾਵੇਗੀ ਤੇ ਪਰਮਾਤਮਾ ਤੁਹਾਡੇ ਤੇ ਮਿਹਰ ਕਰੇਗਾ। ਇਸ ਤਰ੍ਹਾਂ ਕਰਨ ਦੇ ਨਾਲ ਇੰਨਾ ਫਾਇਦਾ ਹੋਵੇਗਾ ਜਿਸ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਭਾਵੇਂ ਤੁਸੀਂ ਕਿੰਨੇ ਵੀ ਮਾੜੇ ਦਿਨ ਕਿਉਂ ਨਾ ਦੇਖੇ ਹੋਣ, ਤੁਹਾਡੇ ਕਿੰਨੇ ਵੀ ਮਾੜੇ ਦਿਨ ਕਿਉਂ ਨਾ ਚੱਲਦੇ ਹੋਣ, ਸਿਰਫ ਇਹ ਕਰਨ ਦੇ ਨਾਲ ਸਾਰੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ ਤੇ ਕਰਜ਼ ਤੋਂ ਵੀ ਮੁਕਤੀ ਮਿਲੇਗੀ। ਤੇ ਇਸ ਦੇ ਨਾਲ ਨਾਲ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਵਿਦੇਸ਼ਾਂ ਵਾਲਿਆਂ ਦੇ ਜਦੋਂ ਹੱਥ ਵਿੱਚੋਂ ਨਮਕ ਦੀ ਚੂੰਡੀ ਵੀ ਥੱਲੇ ਡਿੱਗ ਜਾਂਦੀ ਹੈ ਤਾਂ ਬਹੁਤ ਉਹ ਵਿਚਾਰ ਕਰਦੇ ਨੇ। ਕਹਿੰਦੇ ਨੇ ਕਿ ਇਸ ਨਮਕ ਨੂੰ ਕਦੇ ਵੀ ਸਟੀਲ ਦੇ ਡੱਬੇ ਦੇ ਵਿੱਚ ਨਾ ਰੱਖੋ, ਹਮੇਸ਼ਾ ਕੱਚ ਦੇ ਡੱਬੇ ਦੇ ਵਿੱਚ ਹੀ ਰੱਖੋ। ਸਟੀਲ ਤੇ ਪਲਾਸਟਿਕ ਦੇ ਡੱਬਿਆਂ ਦੇ ਵਿੱਚ ਰੱਖਣ ਨਾਲ ਕਈ ਤਰ੍ਹਾਂ ਦੇ ਰੋਗ ਸਰੀਰ ਨੂੰ ਲੱਗ ਜਾਂਦੇ ਨੇ। ਤੇ ਇਸੇ ਤਰੀਕੇ ਦੇ ਨਾਲ ਕਈ ਵਾਰ ਜਦੋਂ ਆਪਾਂ ਰੋਟੀ ਖਾਂਦੇ ਹਾਂ ਤੇ ਦਾਲ ਸਬਜ਼ੀ ਦੇ ਵਿੱਚ ਸਾਨੂੰ ਨਮਕ ਘੱਟ ਲੱਗਦਾ ਹੈ ਤੇ ਆਪਾਂ ਕੀ ਕਰਦੇ ਹਾਂ, ਆਪਾਂ ਉਸ ਵਿੱਚ ਹੋਰ ਨਮਕ ਪਾਉਣ ਦੇ ਲਈ ਡੱਬੇ ਵਿੱਚੋਂ ਕੁਝ ਨਮਕ ਲੈ ਕੇ ਦਾਲ ਜਾਂ ਸਬਜ਼ੀ ਦੇ ਵਿੱਚ ਪਾਉਣੇ ਆ ਤੇ ਜੋ ਸਾਡੇ ਹੱਥਾਂ ਦੇ ਨਾਲ ਬਾਕੀ ਨਮਕ ਲੱਗਾ ਹੁੰਦਾ ਹੈ ਉਸ ਨਮਕ ਨੂੰ ਅਸੀਂ ਹੇਠਾਂ ਸੁੱਟ ਦਿੰਨੇ ਆ, ਜਾਂ ਫਿਰ ਕਈ ਵਾਰ ਪਹਿਲਾਂ ਹੀ ਥਾਲੀ ਦੇ ਵਿੱਚ ਕੁਝ ਨਮਕ ਅਲੱਗ ਤੋਂ ਰੱਖ ਲੈਂਦੇ ਆ। ਜੇਕਰ ਘੱਟ ਹੋਵੇ ਤਾਂ ਦਾਲ ਸਬਜ਼ੀ ਦੇ ਵਿੱਚ ਪਾ ਲੈਂਦੇ ਹਾਂ ਤੇ ਬਾਕੀ ਦਾ ਬਚਿਆ ਹੋਇਆ ਨਮਕ ਅਸੀਂ ਸੁੱਟ ਦਿੰਦੇ ਹਾਂ, ਜੋ ਕਿ ਬਹੁਤ ਹੀ ਗਲਤ ਗੱਲ ਏ। ਸਿਆਣੇ ਇਸ ਦਾ ਬਹੁਤ ਵਿਚਾਰ ਕਰਦੇ ਨੇ। ਉਹ ਤਾਂ ਇੱਥੋਂ ਤੱਕ ਵੀ ਕਹਿੰਦੇ ਸੀ ਕਿ ਕਦੇ ਨਮਕ ਕਿਸੇ ਤੋਂ ਉਧਾਰਾ ਨਾ ਲਵੋ, ਨਮਕ ਹਮੇਸ਼ਾ ਰੁਪਏ ਪੈਸਿਆਂ ਦਾ ਖਰੀਦੋ। ਕਿਸੇ ਦਾ ਨਮਕ ਖਾ ਲੈਣ ਤੋਂ ਬਾਅਦ ਉਸ ਨਾਲ ਕਦੇ ਵੀ ਮਾੜਾ ਨਾ ਕਰੋ, ਕਿਉਂਕਿ ਸਿਆਣਿਆਂ ਦਾ ਕਹਿਣਾ ਸੀ ਕਿ ਫਲਾਣੇ ਘਰ ਦਾ ਨਮਕ ਖਾਧਾ ਏ, ਉਹਦੇ ਨਾਲ ਮਾੜਾ ਨਹੀਂ ਕਰ ਸਕਦੇ। ਤੇ ਇਸ ਦੇ ਨਾਲ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਨਾ ਤਾਂ ਸ਼ਾਮ ਦੇ ਵੇਲੇ ਕਿਸੇ ਕੋਲੋਂ ਨਮਕ ਲਵੋ ਤੇ ਨਾ ਹੀ ਦਿਓ। ਇਸ ਸਮੇਂ ਘਰ ਦੀ ਖੁਸ਼ਹਾਲੀ ਤੁਰ ਜਾਂਦੀ ਏ। ਤੇ ਇਸ ਦੇ ਨਾਲ ਪੁਰਾਤਨ ਮਾਨਤਾਵਾਂ ਦੇ ਅਨੁਸਾਰ ਨਮਕ ਦਾ ਪੋਚਾ ਲਾਉਣ ਦੇ ਨਾਲ ਜੋ ਵੀ ਨਕਾਰਾਤਮਕ ਊਰਜਾ ਤੁਹਾਡੇ ਘਰ ਦੇ ਵਿੱਚ ਹੁੰਦੀ ਏ ਉਹ ਸਭ ਸਾਰੀ ਦੀ ਸਾਰੀ ਖਤਮ ਹੋ ਜਾਂਦੀ ਏ। ਤੇ ਹਫ਼ਤੇ ਦੇ ਵਿੱਚ ਤਿੰਨ ਦਿਨ ਘਰ ਵਿੱਚ ਨਮਕ ਪਾ ਕੇ ਪੋਚਾ ਜ਼ਰੂਰ ਲਗਾਓ। ਇਹ ਸਿਰਫ ਪੁਰਾਣੀ ਮਾਨਤਾ ਹੀ ਨਹੀਂ, ਸਗੋਂ ਅੱਜ ਦੇ ਵਿਗਿਆਨ ਯੁੱਗ ਦੇ ਕਾਰਨ ਵੀ ਹਨ। ਇਸ ਤੋਂ ਇਲਾਵਾ ਕਈ ਲੋਕ ਕਹਿੰਦੇ ਹਨ ਕਿ ਪਾਣੀ 'ਚ ਨਮਕ ਪਾ ਕੇ ਪੋਚਾ ਲਾਉਣ ਦੇ ਨਾਲ ਘਰ 'ਚ ਮੌਜੂਦ ਅਜਿਹੇ ਬੈਕਟੀਰੀਆ ਜਾਂ ਕੀਟਾਣੂ ਜੋ ਕਿ ਰੋਗ ਫੈਲਾਉਂਦੇ ਨੇ, ਬਿਮਾਰੀਆਂ ਫੈਲਾਉਂਦੇ ਨੇ, ਉਹ ਸਾਰੇ ਖਤਮ ਹੋ ਜਾਂਦੇ ਨੇ। ਹਮੇਸ਼ਾ ਸੱਤ ਜਾਂ ਅੱਠ ਵਜੇ ਤੋਂ ਪਹਿਲਾਂ ਘਰ ਸਾਫ਼ ਜ਼ਰੂਰ ਕਰੋ ਤੇ ਇਸ ਤੋਂ ਬਾਅਦ ਤੁਸੀਂ ਘਰ ਸਾਫ਼ ਨਾ ਕਰੋ, ਕਿਉਂਕਿ ਇਹ ਦਲਿੱਦਰਤਾ ਦਾ ਕਾਰਨ ਵੀ ਬਣਦਾ ਹੈ। ਮਾਤਾ ਲਕਸ਼ਮੀ ਵੀ ਉੱਥੇ ਵਾਸ ਕਰਦੀ ਹੈ ਜਿੱਥੇ ਸਾਫ਼ ਸਫਾਈ ਨੂੰ ਪਹਿਲ ਦਿੱਤੀ ਜਾਂਦੀ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਹਮੇਸ਼ਾ ਘਰ ਦਾ ਬੂਹਾ ਖੋਲ੍ਹ ਦਿਓ ਤੇ ਇਸ ਨਾਲ ਘਰ 'ਚ ਬਰਕਤ ਦਾ ਵਾਸ ਹੁੰਦਾ ਹੈ ਤੇ ਜੋ ਸੂਰਜ ਦੀਆਂ ਕਿਰਨਾਂ ਘਰ ਆਉਂਦੀਆਂ ਨੇ ਉਹ ਰੋਗ ਵੀ ਦੂਰ ਕਰਦੀਆਂ ਨੇ। ਇਸ ਤੋਂ ਇਲਾਵਾ ਜੇ ਬੂਹਾ ਬੰਦ ਏ ਤਾਂ ਆਪਾਂ ਤਾਂ ਮਾਤਾ ਲਕਸ਼ਮੀ ਤੇ ਬਰਕਤਾਂ ਦੇ ਘਰ ਆਉਣ ਦੇ ਰਾਹ ਵੀ ਬੰਦ ਕਰ ਦਿੱਤੇ ਨੇ, ਫਿਰ ਉਹਨਾਂ ਆਪਣੇ ਘਰ ਵਿੱਚ ਕਿੱਥੋਂ ਵਾਸ ਕਰਨਾ ਹੈ। ਇਸ ਲਈ ਸੂਰਜ ਚੜ੍ਹਨ ਤੋਂ ਪਹਿਲਾਂ ਘਰ ਦੇ ਬੂਹੇ ਬਾਰੀਆਂ ਜ਼ਰੂਰ ਖੋਲ੍ਹੋ। ਜੇਕਰ ਕੋਈ ਬੱਚਾ ਵਾਰ-ਵਾਰ ਰੋ ਰਿਹਾ ਹੋਵੇ, ਜਿੱਦ ਕਰ ਰਿਹਾ ਹੋਵੇ ਤਾਂ ਉਸ ਉੱਪਰੋਂ ਨਮਕ ਵਾਰ ਕੇ ਪਾਣੀ ਦੇ ਵਿੱਚ ਵਹਾ ਦਿਓ। ਸੋ ਇਸੇ ਤਰੀਕੇ ਦੇ ਨਾਲ ਕਹਿੰਦੇ ਆ ਕਿ ਨਜ਼ਰ ਪੱਥਰਾਂ ਨੂੰ ਪਾੜ ਦਿੰਦੀ ਏ। ਫਿਰ ਆਪਾਂ ਮਨੁੱਖ ਹਾਂ, ਕਈ ਵਾਰ ਆਪਾਂ ਚਾਹ ਦੇ ਵਿੱਚ ਨਮਕ ਪਾ ਕੇ ਪੀਂਦੇ ਹਾਂ, ਜੋ ਕਿ ਬਿਲਕੁਲ ਵੀ ਸਹੀ ਨਹੀਂ। ਇਸ ਤਰ੍ਹਾਂ ਕਰਨ ਦੇ ਨਾਲ ਸਰੀਰ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੇ ਰੋਗ ਲੱਗ ਜਾਂਦੇ ਨੇ। ਇਸ ਨਾਲ ਸਰੀਰ ਦੇ ਵਿੱਚ ਖੂਨ ਦੀ ਕਮੀ ਹੋਣ ਲੱਗਦੀ ਏ ਤੇ ਹੱਡੀਆਂ ਬੜੀਆਂ ਕਮਜ਼ੋਰ ਤੇ ਛੇਤੀ ਟੁੱਟਣ ਲੱਗਦੀਆਂ ਨੇ। ਇਸ ਲਈ ਚਾਹ ਵਿੱਚ ਨਮਕ ਦੀ ਵਰਤੋਂ ਕਦੇ ਵੀ ਨਾ ਕਰੋ। ਭੁੱਲ ਕੇ ਵੀ ਜ਼ਿਆਦਾ ਮਾਤਰਾ ਦੇ ਵਿੱਚ ਨਮਕ ਨੂੰ ਨਾ ਖਾਓ, ਕਿਉਂਕਿ ਇਸ ਨਾਲ ਸ਼ੂਗਰ, ਪੱਥਰੀ ਵਰਗੇ ਕਈ ਰੋਗ ਲੱਗਣ ਦਾ ਡਰ ਹੁੰਦਾ ਹੈ। ਹੁਣ ਗੱਲ ਕਰਦੇ ਆ ਮੇਨ ਉਪਾਅ ਦੀ। ਇਹਨਾਂ ਤਿੰਨ ਥਾਵਾਂ ਤੇ ਜ਼ਰੂਰ ਰੱਖੋ ਨਮਕ ਆਪਣੇ ਘਰ ਦੇ ਵਿੱਚ। ਇਸੇ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਜਿਹੜੀ ਥਾਂ ਸਭ ਤੋਂ ਜ਼ਿਆਦਾ ਗਿੱਲੀ ਰਹਿੰਦੀ ਹੈ, ਉੱਥੇ ਨਕਾਰਾਤਮਕ ਤਾਕਤਾਂ ਦਾ ਵਾਸ ਕਰਦੀਆਂ ਨੇ, ਨਕਾਰਾਤਮਕ ਸ਼ਕਤੀਆਂ ਦਾ ਵਾਸ ਹੁੰਦਾ ਹੈ। ਇਸ ਲਈ ਸਾਡੇ ਘਰ 'ਚ ਬਾਥਰੂਮ ਹੀ ਅਜਿਹੀ ਜਗ੍ਹਾ ਹੁੰਦੀ ਹੈ ਜੋ ਸਭ ਤੋਂ ਜ਼ਿਆਦਾ ਗਿੱਲਾ ਰਹਿੰਦਾ ਹੈ। ਇਸ ਲਈ ਬਾਥਰੂਮ ਵਿੱਚ ਇੱਕ ਕੌਲੀ ਵਿੱਚ ਥੋੜ੍ਹਾ ਜਿਹਾ ਸੇਂਧਾ ਨਮਕ ਪਾਓ ਤੇ ਉਹ ਪਾ ਕੇ ਰੱਖ ਦਿਓ। ਜਦੋਂ ਇਹ ਪੀਲਾ ਹੋ ਜਾਵੇ ਤਾਂ ਇਸ ਨੂੰ ਤੁਸੀਂ ਬਾਹਰ ਸੁੱਟ ਦਿਓ। ਇਸ ਤੋਂ ਇਲਾਵਾ ਘਰ 'ਚ ਜਦੋਂ ਵੀ ਨਮਕ ਰੱਖਣਾ ਹੈ ਤਾਂ ਹਮੇਸ਼ਾ ਕੱਚ ਦੇ ਬਰਤਨ ਦੇ ਵਿੱਚ ਹੀ ਰੱਖੋ। ਘਰ 'ਚ ਹਮੇਸ਼ਾ ਸੇਂਧਾ ਨਮਕ ਕੱਚ ਦੇ ਬਰਤਨ 'ਚ ਪਾ ਕੇ ਰੱਖੋ ਤੇ ਖਾਣੇ ਵਿੱਚ ਇਹੀ ਵਰਤੋਂ ਕਰੋ, ਕਿਉਂਕਿ ਇਹ ਰੋਗਾਂ ਤੋਂ ਵੀ ਬਚਾਏਗਾ ਤੇ ਘਰ ਦੀ ਦਲਿੱਦਰਤਾ ਨੂੰ ਵੀ ਦੂਰ ਕਰੇਗਾ। ਇਸ ਦੇ ਨਾਲ ਨਾਲ ਜਦੋਂ ਵੀ ਤੁਸੀਂ ਘਰ 'ਚ ਪੋਚਾ ਲਾਉਣੇ ਹੋ ਤਾਂ ਪਾਣੀ 'ਚ ਥੋੜ੍ਹਾ ਜਿਹਾ ਨਮਕ ਜ਼ਰੂਰ ਪਾਓ, ਕਿਉਂਕਿ ਕਿਹਾ ਜਾਂਦਾ ਹੈ ਕਿ ਇਸ ਨਾਲ ਘਰ ਦੀ ਨਕਾਰਾਤਮਕ ਊਰਜਾ ਦੂਰ ਹੋ ਜਾਂਦੀ ਹੈ ਤੇ ਨਾਲ ਹੀ ਵਿਗਿਆਨਿਕ ਕਾਰਨ ਦੇ ਅਨੁਸਾਰ ਘਰ 'ਚ ਮੌਜੂਦ ਬੈਕਟੀਰੀਆ ਵੀ ਖਤਮ ਹੋ ਜਾਂਦੇ ਨੇ।
ਸੋ ਇਸੇ ਤਰੀਕੇ ਦੇ ਨਾਲ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ, ਉਪਾਅ ਤੇ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਉਪਾਅ ਜਾਣਕਾਰੀ ਦੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਹ ਸਨ ਨਮਕ ਦੇ ਤਿੰਨ ਉਪਾਅ ਤੇ ਆਪਣੇ ਘਰ ਦੇ ਵਿੱਚ ਨਮਕ ਨੂੰ ਇਹਨਾਂ ਤਿੰਨ ਥਾਵਾਂ ਤੇ ਜ਼ਰੂਰ ਰੱਖੋ। ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਪਵੇਗੀ ਤੇ ਜਿੰਨੀ ਵੀ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਹੋਵੇਗੀ ਉਹ ਸਾਰੀ ਦੂਰ ਹੋ ਜਾਵੇਗੀ। ਮਾੜੀਆਂ ਸ਼ਕਤੀਆਂ ਤੁਹਾਡੇ ਘਰ ਦੇ ਵਿੱਚ ਜੋ ਕਾਫੀ ਲੰਬੇ ਸਮੇਂ ਤੋਂ ਵਾਸ ਕਰਕੇ ਬੈਠੀਆਂ ਨੇ ਉਹ ਦੂਰ ਹੋ ਜਾਣਗੀਆਂ। ਸਕਾਰਾਤਮਕ ਊਰਜਾ ਦਾ ਵਾਸ ਹੋਵੇਗਾ ਤੇ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ਹਾਲੀ ਆਵੇਗੀ, ਸੁੱਖ ਸਮਰਿੱਧੀ ਬਣੇਗੀ, ਸਾਰੇ ਲੜਾਈ ਝਗੜੇ, ਦੁੱਖ ਤਕਲੀਫ ਇਹ ਉਪਾਅ ਕਰਨ ਦੇ ਨਾਲ ਦੂਰ ਹੋ ਜਾਣਗੇ। ਇਸ ਦੇ ਨਾਲ ਨਾਲ ਤੁਹਾਡੀ ਪੈਸੇ ਤੇ ਕਰਜ਼ੇ ਵਰਗੀ ਸਮੱਸਿਆ ਅਗਰ ਘਰ ਦੇ ਵਿੱਚ ਚੱਲ ਰਹੀ ਹੈ, ਤੁਹਾਨੂੰ ਗਰੀਬੀ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਇਹ ਪ੍ਰੋਬਲਮ ਵੀ ਤੁਹਾਡੀ ਇਸ ਉਪਾਅ ਨੂੰ ਕਰਨ ਦੇ ਨਾਲ ਤੁਰੰਤ ਹੀ ਕੁਝ ਦਿਨਾਂ ਦੇ ਵਿੱਚ ਵਿੱਚ ਦੂਰ ਹੋ ਜਾਵੇਗੀ, ਕਿਉਂਕਿ ਨਮਕ ਦੇ ਬਹੁਤ ਹੀ ਸਿੰਪਲ, ਸਰਲ ਤੇ ਚਮਤਕਾਰੀ ਉਪਾਅ ਹੁੰਦੇ ਨੇ। ਜੇਕਰ ਅਸੀਂ ਇਹਨਾਂ ਨੂੰ ਵਿਸ਼ਵਾਸ ਦੇ ਨਾਲ ਕਰਦੇ ਹਾਂ ਤੇ ਇਹ ਕਦੇ ਵੀ ਵਿਅਰਥ ਖਾਲੀ ਨਹੀਂ ਜਾਂਦੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੇ ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।